ਅਦਾਲਤ 'ਚ
ਜਗਦੀਸ਼ ਟਾਈਟਲਰ ਦੇ ਖਿਲਾਫ ਅੱਜ ਤਿੰਨ ਸਿੱਖਾਂ ਦੇ ਕਤਲ ਦੇ ਲਈ ਉਹਦੇ ਅਗੇਂਸਟ ਜੋ ਆਰੋਪ ਦਾਇਰ ਹੋਏ ਨੇ, ਕੋਰਟ ਨੇ ਚਾਰਜੇਸ ਫਰੇਮ ਕੀਤੇ ਆ ਜਗਦੀਸ਼ ਟਾਈਟਲਰ ਦੇ ਖਿਲਾਫ। 40 ਸਾਲ ਤਕਰੀਬਨ ਹੋ ਗਏ ਨੇ ਪੀੜਤਾਂ ਨੂੰ ਇਸ ਚੀਜ਼ ਦਾ ਇੰਤਜ਼ਾਰ ਕਰਦੇ ਹੋਏ, ਔਰ 40 ਸਾਲ ਤੋਂ ਪੀੜਤ ਇਹ ਕਹਿ ਰਹੇ ਆ ਕਿ ਉਹਨਾਂ ਨੇ ਜਗਦੀਸ਼ ਟਾਈਟਲਰ ਨੂੰ ਦੇਖਿਆ, ਗੁਰਦੁਆਰਾ ਪੁਲ ਬੰਗਸ਼ ਨੂੰ ਜਦੋਂ ਮੌਬ ਨੇ ਜਲਾਇਆ, ਜਦੋਂ ਉੱਥੇ ਤਿੰਨ ਸਿੱਖਾਂ ਨੂੰ ਮਾਰਿਆ, ਜਿੰਦਾ ਜਲਾਇਆ ਗਿਆ, ਤੇ ਜਗਦੀਸ਼ ਟਾਈਟਲਰ ਮੌਬ ਨੂੰ ਲੀਡ ਕਰ ਰਿਹਾ ਸੀ। ਜਗਦੀਸ਼ ਟਾਈਟਲਰ ਦੇ ਕਹਿਣ ਤੇ, ਇਹਦੀ ਇੰਸਟਰਕਸ਼ਨ ਦੇ ਉੱਤੇ ਜਲਾਇਆ, ਪਰ ਫਿਰ ਵੀ ਇਹਦੇ ਬਾਵਜੂਦ ਇਹਦੇ ਅਗੇਂਸਟ ਕੋਈ ਕੇਸ ਰਜਿਸਟਰ ਹੀ ਨਹੀਂ ਹੋਇਆ, ਕਿਉਂਕਿ ਇਹ ਉਦੋਂ ਰਾਜੀਵ ਗਾਂਧੀ ਦੀ ਸਰਕਾਰ 'ਚ ਮੰਤਰੀ ਸੀ। ਉਸ ਤੋਂ ਮਗਰੋਂ ਵੀ ਇਹ ਹਮੇਸ਼ਾ ਪਾਵਰ 'ਚ ਰਿਹਾ, ਜਾਂ ਮੰਤਰੀ ਰਿਹਾ ਜਾਂ ਐਮਪੀ ਰਿਹਾ, ਤੇ ਇਹ ਆਪਣੀ ਪੋਲੀਟੀਕਲ ਪਾਵਰ ਤੇ ਆਪਣੀ ਮਨੀ ਪਾਵਰ ਨੂੰ ਯੂਜ਼ ਕਰਕੇ ਹਮੇਸ਼ਾ ਬਚਦਾ ਰਿਹਾ। ਉਸ ਤੋਂ ਮਗਰੋਂ ਜਦੋਂ ਨਾਨਾਵਤੀ ਕਮਿਸ਼ਨ ਦੀ ਰਿਪੋਰਟ ਆਈ 2005 ਵਿੱਚ, ਉਦੋਂ ਵੀ ਇਹ ਯੂਨੀਅਨ ਮਿਨਿਸਟਰ ਸੀ। ਉਦੋਂ ਵੀ ਪਹਿਲਾਂ ਜਦੋਂ ਰਿਪੋਰਟ ਆਈ, ਉਹਨਾਂ ਨਾਨਾਵਤੀ ਨੇ ਕਿਹਾ ਕਿ ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ ਦੇ ਖਿਲਾਫ ਕੇਸ ਰਜਿਸਟਰ ਕਰੋ। ਜੋ ਕਾਂਗਰਸ ਦੀ ਸਰਕਾਰ ਸੀ ਉਦੋਂ, ਉਹਨਾਂ ਨੇ ਦੋਨਾਂ ਦੇ ਅਗੇਂਸਟ ਰਿਜੈਕਟ ਕਰਤਾ ਕਿ ਕੋਈ ਕੇਸ ਕਿਸੇ ਦੇ ਖਿਲਾਫ ਰਜਿਸਟਰ ਨਹੀਂ ਹੋਏਗਾ। ਫਿਰ ਪਾਰਲੀਮੈਂਟ 'ਚ ਬਹੁਤ ਜ਼ਿਆਦਾ ਉਦੋਂ ਹੰਗਾਮਾ ਹੋਇਆ। ਪਾਰਲੀਮੈਂਟ ਦੇ ਵਿੱਚ ਸਾਰੀ ਆਪੋਜੀਸ਼ਨ ਕੀ, ਜਿਹੜਾ ਆਪਣੇ ਦੇ ਸਰਕਾਰ ਦੇ ਭਾਈਵਾਲ ਸੀ, ਉਦੋਂ ਦੀ ਸਰਕਾਰ ਕਮਿਊਨਿਸਟ, ਜੋ ਲੈਫਟਿਸਟ, ਸੀਪੀਐਮ ਤੇ ਦੂਜੀਆਂ ਪਾਰਟੀਆਂ ਇਹਨਾਂ ਦੇ ਭਾਈਵਾਲ ਸੀ, ਉਹਨਾਂ ਨੇ ਵੀ ਇਹਨਾਂ ਨੂੰ ਕਹਿਤਾ ਕਿ ਜੇ ਤੁਸੀਂ ਕੇਸ ਨਹੀਂ ਰਜਿਸਟਰ ਕਰੋਗੇ, ਅਸੀਂ ਤੁਹਾਡੀ ਸਪੋਰਟ ਨਹੀਂ ਕਰਾਂਗੇ। ਤਾਂ ਜਾ ਕੇ ਸਰਕਾਰ ਨੂੰ, ਕਾਂਗਰਸ ਸਰਕਾਰ ਨੂੰ ਉਦੋਂ ਦੀ ਕੇਸ ਰਜਿਸਟਰ ਕਰਨ ਦੇ ਹੁਕਮ ਦੇਣੇ ਪਏ। ਫਿਰ ਜਦੋਂ ਇਹਦੇ ਟਾਈਟਲਰ ਦੇ ਅਗੇਂਸਟ ਜਦੋਂ ਕੇਸ ਰਜਿਸਟਰ ਹੋ ਗਿਆ ਤੇ ਹਰੀਡਲੀ ਉਹਨਾਂ ਨੇ ਜਲਦੀ ਜਲਦੀ ਕੇਸ ਨੂੰ ਬੰਦ ਕਰਤਾ। 2007 ਅਕਤੂਬਰ ਦੇ ਵਿੱਚ ਸੀਬੀਆਈ ਨੇ ਕਲੋਜ਼ਰ ਰਿਪੋਰਟ ਵੀ ਫਾਈਲ ਕਰਤੀ ਔਰ ਉਹ ਕਲੋਜ਼ਰ ਰਿਪੋਰਟ ਨੂੰ ਅਸੀਂ ਕੋਰਟ ਵਿੱਚ ਚੈਲੰਜ ਕੀਤਾ ਕਿ ਇਨਵੈਸਟੀਗੇਸ਼ਨ ਤਾਂ ਇਹਨੇ ਕੀਤੀ ਹੋਈ ਨਹੀਂ ਪ੍ਰੋਪਰ, ਇਹ ਤਾਂ ਖਾਨਾ ਪੂਰਤੀ ਕੀਤੀ ਆ। ਤੇ ਉਹ ਫਿਰ 2 ਮਹੀਨੇ ਦੇ ਵਿੱਚ ਵਿੱਚ ਹੀ, ਦਸੰਬਰ ਦੇ ਵਿੱਚ ਹੀ ਕੋਰਟ ਨੇ ਆਰਡਰ ਕੀਤਾ ਤੇ ਉਹ ਕਲੋਜ਼ਰ ਰਿਪੋਰਟ ਨੂੰ ਰਿਜੈਕਟ ਕਰਤਾ ਤੇ ਕਿਹਾ ਕਿ ਤੁਸੀਂ ਦੂਜੀ ਵਾਰੀ ਫਰਦਰ ਇਨਵੈਸਟੀਗੇਸ਼ਨ ਕਰੋ। ਦੂਜੀ ਵਾਰੀ 2009 ਚ ਪਾਰਲੀਮੈਂਟ ਦੇ ਇਲੈਕਸ਼ਨ ਸੀ, ਉਸ ਤੋਂ ਥੋੜੀ ਦੇਰ ਪਹਿਲਾਂ ਫਿਰ ਕਲੋਜ਼ਰ ਰਿਪੋਰਟ ਦਿੱਤੀ ਸੈਕੰਡ ਟਾਈਮ, ਔਰ ਫਿਰ ਕਲੋਜ਼ਰ ਰਿਪੋਰਟ ਦੇ ਕੇ ਜਗਦੀਸ਼ ਟਾਈਟਲਰ ਨੂੰ ਕਾਂਗਰਸ ਨੇ ਟਿਕਟ ਵੀ ਦਿੱਤੀ। ਫਿਰ ਉਹ ਜਰਨਲਿਸਟ ਸੀ ਜਰਨੈਲ ਸਿੰਘ, ਉਹਨਾਂ ਨੇ ਹੋਮ ਮਿਨਿਸਟਰ ਦੇ ਚਿਦੰਬਰਮ ਦੇ ਜੁੱਤਾ ਵੀ ਮਾਰਿਆ। ਉਸ ਤੋਂ ਬਾਅਦ ਬੜਾ ਸ਼ੋਰ ਵੀ ਹੋਇਆ। ਫਿਰ ਜਾ ਕੇ ਇਹਦੀ ਟਾਈਟਲਰ ਦੀ ਕੇਸ ਟਿਕਟ ਵਿਡਰਾ ਹੋਈ। ਉਹ ਸੈਕੰਡ ਕਲੋਜ਼ਰ ਰਿਪੋਰਟ ਨੂੰ ਵੀ ਅਸੀਂ ਕੋਰਟ ਦੇ ਵਿੱਚ ਚੈਲੰਜ ਕੀਤਾ ਤੇ ਕੋਰਟ ਨੇ ਉਹਨੂੰ ਵੀ ਰਿਜੈਕਟ ਕੀਤਾ। ਉਹਨੂੰ ਰਿਜੈਕਟ ਕਰਕੇ ਸੀਬੀਆਈ ਨੂੰ ਫਿਰ ਇਨਵੈਸਟੀਗੇਸ਼ਨ ਕਰਨ ਦੇ ਆਰਡਰ ਕੀਤੇ। ਤਾਂ ਫਿਰ ਜਦੋਂ ਸੀਬੀਆਈ ਨੇ ਇਨਵੈਸਟੀਗੇਸ਼ਨ ਕੀਤੀ ਤੇ ਜਦੋਂ ਤੀਜੀ ਵਾਰੀ ਫਿਰ ਸੀਬੀਆਈ ਨੇ ਕਲੋਜ਼ਰ ਰਿਪੋਰਟ ਫਾਈਲ ਕੀਤੀ, ਜੋ ਤੀਜੀ ਵਾਰੀ ਕਲੋਜ਼ਰ ਰਿਪੋਰਟ ਫਿਰ ਫਾਈਲ ਕੀਤੀ, ਅਸੀਂ ਉਹਨੂੰ ਵੀ ਕੋਰਟ ਵਿੱਚ ਚੈਲੰਜ ਕੀਤਾ। ਇਸ ਨੇ ਜਗਦੀਸ਼ ਟਾਈਟਲਰ ਨੇ ਕਿਹਾ ਜੀ ਕਿ ਮੈਂ ਤਾਂ 1 ਨਵੰਬਰ ਨੂੰ ਇੰਦਰਾ ਗਾਂਧੀ ਦੀ ਬਾਡੀ ਦੇ ਕੋਲ ਹੀ ਰਿਹਾ, ਰਾਜੀਵ ਗਾਂਧੀ ਦੇ ਨਾਲ ਹੀ ਰਿਹਾ, ਤੇ ਮੈਂ ਤਾਂ ਉੱਥੇ ਤੀਨ ਮੂਰਤੀ ਭਵਨ ਹੀ ਸੀ। ਇਹਨੇ ਦੂਰਦਰਸ਼ਨ ਦੀਆਂ ਲੈ ਕੇ ਵੀਡੀਓ ਫਾਈਲ ਕਰਤੀਆਂ। ਜਦੋਂ ਵੀਡੀਓ ਫਾਈਲ ਕੀਤੀਆਂ, ਸੀਬੀਆਈ ਨੇ ਉਹ ਮੰਨ ਲੀਆਂ। ਅਸੀਂ ਕੋਰਟ ਨੂੰ ਕਿਹਾ ਕਿ ਸੀਬੀਆਈ ਨੇ ਗਲਤ ਮੰਨੀਆਂ, ਸੀਬੀਆਈ ਮੰਨ ਹੀ ਨਹੀਂ ਸਕਦੀ। ਪਹਿਲੀ ਗੱਲ ਤਾਂ ਇਹਦੇ ਵਿੱਚ ਲਗਾਤਾਰ ਉੱਥੇ ਨਹੀਂ ਮੌਜੂਦ, ਉਹ ਵਿੱਚੋਂ ਵਿੱਚੋਂ ਮੌਜੂਦ ਆ। ਦੂਜੀ ਗੱਲ, ਇਹਦੇ ਵਿੱਚ ਜਿਹੜੇ ਦੂਜੇ ਲੋਕ ਉੱਥੇ ਇੰਦਰਾ ਗਾਂਧੀ ਦੇ ਬਾਡੀ ਦੇ ਕੋਲੇ ਖੜੇ ਆ, ਉਹਨਾਂ ਤੋਂ ਪੁੱਛੋ ਇਹ ਸੀਗਾ ਕਿ ਨਹੀਂ। ਉੱਥੇ ਅਮਿਤਾਭ ਬੱਚਨ ਦੀ ਫੋਟੋ ਆ ਰਹੀ ਸੀ। ਅਸੀਂ ਕਿਹਾ ਅਮਿਤਾਭ ਬੱਚਨ ਨੂੰ ਪੁੱਛੋ। ਕੋਰਟ ਨੇ ਆਰਡਰ 'ਚ ਕਿਹਾ ਸੀਬੀਆਈ ਨੂੰ ਕਿ ਜਾ ਕੇ ਅਮਿਤਾਭ ਬੱਚਨ ਨੂੰ ਐਗਜ਼ਾਮਨ ਕਰੋ। ਤੇ ਸੀਬੀਆਈ ਅਮਿਤਾਭ ਬੱਚਨ ਨੂੰ ਜਾ ਕੇ ਐਗਜ਼ਾਮਨ ਕੀਤਾ। ਅਮਿਤਾਭ ਬੱਚਨ ਨੇ ਕਿਹਾ ਜੀ ਮੈਂ ਤਾਂ ਉੱਥੇ ਸੀਗਾ, ਪਰ ਮੈਂ ਟਾਈਟਲਰ ਨੂੰ ਨਹੀਂ ਦੇਖਿਆ। ਅਸੀਂ ਕਿਹਾ ਵੀ ਇਹ ਸੀਬੀਆਈ ਫਿਰ ਗਲਤ ਕਹਿ ਰਹੀ ਹੈ। ਤੋ ਫਿਰ ਜਦੋਂ ਤੀਜੀ ਵਾਰ ਇਹਨਾਂ ਕਲੋਜ਼ ਰਿਪੋਰਟ ਦਿੱਤੀ, ਫਿਰ ਉਹ ਸੀਬੀਆਈ ਤੋਂ ਅਸੀਂ ਕੋਰਟ ਨੂੰ ਜੋ ਦਿਖਾਇਆ, ਉਹ ਫਿਰ ਤੀਜੀ ਵਾਰੀ ਫਿਰ ਕੋਰਟ ਨੇ ਰਿਜੈਕਟ ਕਰ ਔਰ ਫਿਰ ਕੋਰਟ ਨੇ ਕਿਹਾ ਕਿ ਹੁਣ ਅਸੀਂ ਇਸ ਵਾਰੀ ਕੋਰਟ ਮੋਨੀਟਰ ਕਰੇਗੀ ਇਨਵੈਸਟੀਗੇਸ਼ਨ। ਜਦੋਂ ਕੋਰਟ ਨੇ ਮੋਨੀਟਰ ਕੀਤੀ, ਉਦੋਂ ਫਿਰ ਉਦੋਂ ਬਾਅਦ ਜਾ ਕੇ ਇਨਵੈਸਟੀਗੇਸ਼ਨ ਪ੍ਰੋਪਰ ਹੋਈ ਆ। ਉਸ ਤੋਂ ਬਾਅਦ ਜਾ ਕੇ ਗਵਾਹ ਆਏ, ਹੋਰ ਵੀ ਕਈ ਗਵਾਹ ਆਏ ਉਹਨਾਂ ਦੇ, ਤੇ ਫਿਰ ਜਾ ਕੇ ਚਾਰਜ ਸ਼ੀਟ ਇਹਦੇ ਖਿਲਾਫ ਫਾਈਲ ਹੋਈ ਆ। ਹੁਣ ਫਿਰ ਕੋਰਟ ਦੇ ਵਿੱਚ ਫਿਰ ਇਹਨੇ ਕਿਹਾ, ਜਗਦੀਸ਼ ਟਾਈਟਲਰ ਨੇ, ਕਿ ਜੀ ਮੈਂ ਤਾਂ ਤੀਨ ਮੂਰਤੀ ਹਾਊਸ ਹੀ ਸੀ, ਰਾਜੀਵ ਗਾਂਧੀ ਦੇ ਨਾਲ ਸੀ, ਇੰਦਰਾ ਗਾਂਧੀ ਦੇ ਬਾਡੀ ਦੇ ਕੋਲ ਸੀ। ਅਸੀਂ ਫਿਰ ਕੋਰਟ ਵਿੱਚ ਆਰਗੂ ਕੀਤਾ ਕਿ ਇਹ ਗੱਲ ਸਹੀ ਨਹੀਂ ਹੈ ਔਰ ਇਹ ਗੱਲ ਸਾਬਤ ਨਹੀਂ ਹੁੰਦੀ। ਤੇ ਇਸ ਤੋਂ ਸਭ ਫਿਰ ਇਹ ਦਲੀਲਾਂ ਸੁਣ ਕੇ ਕੋਰਟ ਨੇ ਫਿਰ ਉਸ ਤੋਂ ਬਾਅਦ ਇਹਦੇ ਖਿਲਾਫ ਹੁਣ ਚਾਰਜੇਸ ਫਰੇਮ ਕੀਤੇ ਆ। ਹੁਣ ਸਾਨੂੰ ਪੂਰੀ ਉਮੀਦ ਆ ਕਿ ਬਹੁਤ ਜਲਦੀ ਇਹ ਵੀ ਹੁਣ ਜੇਲ੍ਹ ਵਿੱਚ ਹੋਏਗਾ। 6 ਸਾਲ ਹੋ ਗਏ ਸੱਜਣ ਕੁਮਾਰ ਜੇਲ੍ਹ ਵਿੱਚ ਆ ਤੇ ਹੁਣ ਇਹ ਵੀ ਜਲਦੀ ਜੇਲ੍ਹ ਵਿੱਚ ਹੋਏਗਾ।
सर, कई कई संगीन धाराओं में अदालत ने आरोप तय करने का आदेश दिया है। अगर ये जो हत्या के भी इसके अंदर है कि दंगों के दौरान हत्या की गई, अगर ये सारे आरोप साबित होते हैं तो कितनी सजा को हो सकती है?
ਦੇਖੋ, ਤਿੰਨ ਕਤਲਾਂ ਦੀ ਸਜ਼ਾ, ਤਿੰਨ ਸਿੱਖਾਂ ਦੇ ਕਤਲ ਦੀ ਸਜ਼ਾ ਤੇ ਗੁਰਦੁਆਰੇ ਨੂੰ ਜਲਾਉਣ ਦੀ ਸਜ਼ਾ। ਔਰ ਜੇਕਰ ਕਤਲ ਦੇ ਮੁਕੱਦਮੇ ਵਿੱਚ ਤਾਂ ਮੌਤ ਦੀ ਸਜ਼ਾ ਵੀ ਹੁੰਦੀ ਹੈ, ਨਹੀਂ ਕਮ ਸੇ ਕਮ ਤਾਂ ਉਮਰ ਕੈਦ ਤਾਂ ਹੁੰਦੀ ਹੀ ਹੁੰਦੀ ਹੈ।